ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਗੱਲ ਕਰਾਂਗੇ ਆਉਂਦੇ ਦਿਨਾਂ ਦੇ ਮੌਸਮ ਦੀ, ਯਾਨੀ ਕਿ ਤੀਹ ਨਵੰਬਰ ਤੱਕ ਤੇ ਉਸ ਵਾਰ ਦਸੰਬਰ ਦੇ ਪਹਿਲੇ ਤੇ ਦੂਜੇ ਹਫ਼ਤੇ ਪੰਜਾਬ ਦੇ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ, ਕੀ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਦੋ ਤੋਂ ਤਿੰਨ ਸਿਸਟਮ ਆ ਰਹੇ ਨੇ ਪਹਾੜਾਂ ਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ, ਤਾਂ ਫਿਰ ਤੋਂ ਠੰਡ ਵਿੱਚ ਕਾਫੀ ਜਿਹੜਾ ਵਾਧਾ ਹੋਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ ਤੇ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਜਾਂ ਮੌਸਮ ਸਾਫ਼ ਰਹੇਗਾ ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਰਿਕਮੈਂਡ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਆਉਂਦੇ ਦਿਨਾਂ ਦੇ, ਯਾਨੀ ਕਿ ਸੋਲਾਂ ਤੋਂ ਸਤਾਰਾਂ ਨਵੰਬਰ ਦੇ ਆਸ-ਪਾਸ, ਪੰਦਰਾਂ, ਸੋਲਾਂ, ਸਤਾਰਾਂ ਨੂੰ ਇੱਕ ਜਿਹੜਾ ਸਿਸਟਮ ਆ ਰਿਹਾ, ਯਾਨੀ ਕਿ ਪੰਜਾਬ ਦੇ ਕੁਝ ਖੇਤਰਾਂ ਵਿੱਚ ਜਿਹੜੀ ਬੱਦਲਵਾਈ ਜ਼ਰੂਰ ਕ੍ਰਾਸ ਕਰ ਸਕਦੀ। ਸੋਲਾਂ ਸਤਾਰਾਂ ਤੋਂ ਲੈ ਕੇ ਸਤਾਰਾਂ, ਅਠਾਰਾਂ, ਉੱਨੀ ਦੇ ਦਰਮਿਆਨ ਤਾਂ ਬੱਦਲਵਾਈ ਹੋ ਸਕਦੀ, ਕਿਤੇ ਕਿਤੇ ਹਲਕੀ, ਕਿਤੇ ਕਿਤੇ ਸੰਘਣੀ ਦੇ ਰੂਪ ਵਿੱਚ ਵੇਖਣ ਨੂੰ ਮਿਲ ਸਕਦਾ। ਪਰ ਆਪਾਂ ਗੱਲ ਕਰੀਏ ਕਿਤੇ ਕਿਤੇ ਹੋ ਸਕਦਾ ਇੱਕ ਅੱਧੇ ਜ਼ਿਲ੍ਹੇ ਵਿੱਚ ਨਿੱਕੀ ਮੋਟੀ ਕਿਣਮਿਣ ਹੋ ਸਕਦੀ। ਜ਼ਿਆਦਾਤਰ ਮੌਸਮ ਨੱਬੇ ਤੋਂ ਪਚਾਨਵੇਂ ਪਰਸੈਂਟ ਖੇਤਰਾਂ ਵਿੱਚ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਤੇ ਪਹਾੜਾਂ ਦੀ ਜਿਹੜੀ ਬਰਫ਼ਬਾਰੀ ਹੋਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ। ਯਾਨੀ ਕਿ ਆ ਗੱਲ ਕਰੀਏ ਸੋਲਾਂ ਸਤਾਰਾਂ ਨੂੰ ਜਿਹੜਾ ਸਿਸਟਮ ਆ ਰਿਹਾ ਪੱਛਮੀ ਸਿਸਟਮ, ਤੇ ਪਹਾੜਾਂ ਤੇ ਬਰਫ਼ਬਾਰੀ ਹੋਵੇਗੀ, ਜਿਸ ਦੀਆਂ ਹਵਾਵਾਂ ਲਗਾਤਾਰ ਪੰਜਾਬ ਵੱਲ ਨੂੰ ਆ ਕੂਚ ਕਰਨਗੇ। ਉੱਤਰ ਤੋਂ ਪੱਛਮ ਯਾਨੀ ਕਿ ਪਹਾੜ ਦੇ ਠੰਡੀਆਂ ਹਵਾਵਾਂ ਪਹੁੰਚਣਗੀਆਂ, ਜਿਸ ਕਰਕੇ ਟੈਂਪਰੇਚਰ ਰਾਤ ਦੇ ਜਿਹੜੇ ਟੈਂਪਰੇਚਰ ਇੱਕ ਜਾਂ ਦੋ ਹੋ ਸਕਦਾ ਦੋ ਤਿੰਨ ਡਿਗਰੀ ਆ ਥੱਲੇ ਡਿੱਗ ਸਕਦੇ ਨੇ, ਯਾਨੀ ਕਿ ਠੰਡ ਵਿੱਚ ਰਾਤ ਦੇ ਤੜਕਸਾਰ ਨੂੰ ਠੰਡ ਹੋਰ ਜਿਹੜੀ ਵਧਣ ਦੇ ਆਸਾਰ ਨੇ। ਟੈਂਪਰੇਚਰ ਅੱਠ ਨੌ ਤੋਂ ਲੈ ਕੇ ਦਸ ਡਿਗਰੀ ਦੇ ਆਸ-ਪਾਸ ਰਹਿਣ ਦੇ ਆਸਾਰ ਨੇ। ਤਾਂ ਰਾਤ ਦੁਪਹਿਰ ਤੇ ਗੱਲ ਕਰੀਏ, ਦੁਪਹਿਰ ਵੇਲੇ ਫਿਲਹਾਲ ਕੋਈ ਜ਼ਿਆਦਾ ਆਉਣ ਵਾਲਾ ਦਸ ਤੋਂ ਪੰਦਰਾਂ ਯਾਨੀ ਕਿ ਪੱਚੀ ਨਵੰਬਰ ਤੱਕ ਕੋਈ ਜ਼ਿਆਦਾ ਠੰਡ ਵਿੱਚ ਵਾਧਾ ਹੋਣ ਦੇ ਆਸਾਰ ਨੇ। ਦੁਪਹਿਰ ਵੇਲੇ ਧੁੱਪ ਲੱਗਣ ਦੇ ਨਾਲ ਗਰਮਾਹਟ ਵਾਲੀ ਜਿਹੜੀ ਗਰਮੀ ਮਹਿਸੂਸ ਹੁੰਦੀ ਰਹੇਗੀ। ਸੋਲਾਂ ਸਤਾਰਾਂ ਜਾਂ ਅਠਾਰਾਂ ਉੱਨੀ ਤੋਂ ਕੁਝ ਕੁ ਇਲਾਕੇ ਬੱਦਲਵਾਈ ਵੇਖਣ ਨੂੰ ਮਿਲ ਸਕਦੀ, ਕੁਝ ਕੁ ਇਲਾਕੇ ਮੱਧਮ ਜਿਹੀ ਧੁੱਪ ਵੇਖਣ ਨੂੰ ਮਿਲ ਸਕਦੀ। ਜ਼ਿਆਦਾਤਰ ਆਪਾਂ ਗੱਲ ਕਰੀਏ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਉਸ ਤੋਂ ਬਾਅਦ ਪੱਚੀ ਦੇ ਆਸ-ਪਾਸ ਜਾਂ ਪੱਚੀ ਨਵੰਬਰ ਜਾਂ ਤੀਹ ਨਵੰਬਰ ਦੇ ਆਸ-ਪਾਸ ਫਿਰ ਤੋਂ ਇੱਕ ਸਿਸਟਮ ਆ ਰਿਹਾ। ਉਸ ਤੋਂ ਬਾਅਦ ਦਸੰਬਰ ਦੇ ਪਹਿਲੇ ਹਫ਼ਤੇ ਯਾਨੀ ਕਿ ਪਹਾੜਾਂ ਤੇ ਇਸ ਦੀ ਬਰਫ਼ਬਾਰੀ ਹੋਵੇਗੀ। ਪਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਲਗਭਗ ਆਪਾਂ ਗੱਲ ਕਰੀਏ ਬੱਦਲਵਾਈ ਆ ਕੁਝ ਖੇਤਰਾਂ ਜ਼ਰੂਰ ਵੇਖਣ ਨੂੰ ਮਿਲ ਸਕਦੀ, ਕਿਤੇ ਕਿਤੇ ਹੋ ਸਕਦਾ ਨਿੱਕੀ ਮੋਟੀ ਯਾਨੀ ਕਿ ਕਿਣਮਿਣ ਹੋ ਸਕਦੀ। ਜ਼ਿਆਦਾਤਰ ਇੱਕ ਅੱਧੇ ਜ਼ਿਲ੍ਹੇ ਵਿੱਚ ਸੰਭਾਵਨਾ ਰਹੇਗੀ ਜਾਂ ਦੋ ਚਾਰ ਖੇਤਰਾਂ ਦੇ ਪਿੰਡਾਂ ਦੇ ਇਲਾਕਿਆਂ ਵਿੱਚ। ਤਾਂ ਜ਼ਿਆਦਾਤਰ ਮੌਸਮ ਨੱਬੇ ਤੋਂ ਪਚਾਨਵੇਂ ਪਰਸੈਂਟ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਕੋਈ ਵੀ ਆਪਾਂ ਗੱਲ ਕਰੀਏ ਮੀਂਹ ਹਨੇਰੀ ਦਾ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ। ਮੌਸਮ ਜ਼ਿਆਦਾਤਰ ਆ ਠੀਕ ਠਾਕ ਰਹਿਣ ਦੇ ਆਸਾਰ ਨੇ, ਯਾਨੀ ਕਿ ਉੱਤਰ ਤੋਂ ਪੱਛਮ ਦਿਸ਼ਾ ਵੱਲ ਹਵਾਵਾਂ ਦੀ ਜਿਹੜੀ ਵਾਪਸੀ ਹੋਵੇਗੀ, ਲਗਾਤਾਰ ਹਵਾਵਾਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਆ ਪਹਾੜ ਦੇ ਜਿਹੜੇ ਹਵਾਵਾਂ ਪਹੁੰਚਣਗੀਆਂ, ਜਿਸ ਕਰਕੇ ਟੈਂਪਰੇਚਰ ਵਿੱਚ ਕਾਫੀ ਜਿਹੜੀ ਗਿਰਾਵਟ ਆਉਣ ਦੀ ਸੰਭਾਵਨਾ। ਰਾਤ ਦੇ ਟੈਂਪਰੇਚਰ ਹੋਰ ਥੱਲੇ ਡਿੱਗਣਗੇ, ਯਾਨੀ ਕਿ ਜਿਹੜੇ ਨੌ, ਦਸ ਜਾਂ ਗਿਆਰਾਂ, ਬਾਰਾਂ ਤੇ ਬਣੇ ਹੋਏ ਨੇ ਹੌਲੀ ਹੌਲੀ ਥੱਲੇ ਡਿੱਗ ਇੱਕ ਦੋ ਡਿਗਰੀ, ਅੱਠ, ਨੌ, ਦਸ ਡਿਗਰੀ ਤੱਕ ਦਰਜ ਕੀਤੇ ਜਾਣਗੇ। ਖਾਸ ਤੌਰ ਤੇ ਮਾਝਾ ਦੁਆਬਾ ਦੇ ਖੇਤਰ ਹੋ ਗਏ, ਇੱਥੇ ਟੈਂਪਰੇਚਰ ਕਾਫੀ ਜਿਹੜੀ ਗਿਰਾਵਟ ਵੇਖਣ ਨੂੰ ਮਿਲੇਗੀ। ਤਾਂ ਦੱਖਣੀ ਇਲਾਕੇ ਜਿਹੜੇ ਆਪਣੇ ਹਰਿਆਣਾ ਦੇ ਨਾਲ ਲੱਗਦੇ ਰਾਜਸਥਾਨ ਦੇ ਖੇਤਰ ਹੋ ਗਏ, ਮੱਧ ਕੇਂਦਰ ਹੋ ਗਏ, ਸਰਹੱਦੀ ਇਲਾਕੇ ਦੱਖਣ ਪੱਛਮੀ, ਇੱਥੇ ਜਿਹੜੇ ਥੋੜ੍ਹੇ ਟੈਂਪਰੇਚਰ ਉਤਾਂ ਯਾਨੀ ਕਿ ਦਸ ਗਿਆਰਾਂ ਡਿਗਰੀ ਦੇ ਆਸ-ਪਾਸ ਦਿਨ ਦੇ ਰਾਤ ਦੇ ਸੌਰੀ ਵੇਖਣ ਨੂੰ ਮਿਲ ਸਕਦੇ। ਦਿਨ ਦੇ ਟੈਂਪਰੇਚਰ ਚੌਵੀ ਪੱਚੀ ਤੋਂ ਲੈ ਕੇ ਛੱਬੀ ਸਤਾਈ ਡਿਗਰੀ ਤੱਕ ਦਰਜ ਕੀਤੇ ਜਾ ਸਕਦੇ। ਕੁਝ ਕੁ ਸਮੇਂ ਲਈ ਹੋ ਸਕਦਾ ਕਿ ਉੱਨੀ ਤੋਂ ਲੈ ਕੇ ਵੀਹ, ਇੱਕੀ ਜਾਂ ਪੱਚੀ ਨਵੰਬਰ, ਉਸ ਤੋਂ ਤੀਹ ਨਵੰਬਰ ਦੇ ਆਸ-ਪਾਸ ਇੱਕ ਅੱਧੇ ਦਿਨ ਜਾਂ ਇੱਕ ਅੱਧੇ ਕੁਝ ਕੁ ਸਮੇਂ ਲਈ ਹੋ ਸਕਦਾ ਦੱਖਣ ਪੱਛਮ ਹਵਾਵਾਂ ਦੀ ਵਾਪਸੀ ਉਸ ਦੀ ਜ਼ਿਆਦਾਤਰ ਹਵਾਵਾਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਹਲਕੇ ਦਰਮਿਆਨੇ ਰਫ਼ਤਾਰ ਤੇ ਵਗਦੇ ਰਹਿਣ ਦੇ ਆਸਾਰ ਨੇ। ਤਾਂ ਮੀਂਹ ਹਨੇਰ ਦੇ ਕੋਈ ਵੀ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ। ਤੀਹ ਨਵੰਬਰ ਤੱਕ ਮੌਸਮ ਇਸ ਤਰ੍ਹਾਂ ਰਹੇਗਾ। ਦੋਸਤੋ, ਦਸੰਬਰ ਦੇ ਪਹਿਲੇ ਹਫ਼ਤੇ ਜਾਂ ਦੂਜੇ ਹਫ਼ਤੇ ਅੱਠ ਨੌਂ ਤੋਂ ਲੈ ਕੇ ਜਾਂ ਇਸ ਤੋਂ ਬਾਅਦ ਇਹ ਠੰਡ ਵਿੱਚ ਹੋਰ ਵਾਧਾ ਹੋਣ ਦੇ ਆਸਾਰ ਨੇ, ਜਾਂ ਟੈਂਪਰੇਚਰ ਦਿਨ ਤੇ ਰਾਤ ਦੇ ਹੋਰ ਡਿੱਗਣ ਡਿੱਗਣਗੇ, ਠੀਕ ਹੈ। ਠੰਡੀਆਂ ਹਵਾਵਾਂ, ਪਹਾੜ ਦੀਆਂ ਹਵਾਵਾਂ ਯਾਨੀ ਕਿ ਬਰਫ਼ ਹੋਵੇਗੀ, ਜਿਸ ਕਰਕੇ ਟੈਂਪਰੇਚਰ ਹੋਰ ਡਿੱਗਣ ਦੇ ਨਾਲ ਠੰਡ ਵਿੱਚ ਹੋਰ ਵੀ ਕਾਫ ਕਾਫੀ ਜਿਹੜਾ ਵਾਧਾ ਹੋਣ ਦੇ ਆਸਾਰ ਨੇ। ਤਾਂ ਧੁੰਦਾਂ ਦੀ ਵਾਪਸੀ ਹੋਵੇਗੀ ਦਸੰਬਰ ਦੇ ਮਹੀਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਅਪਡੇਟ ਮਿਲੇਗੀ, ਆਪਾਂ ਜਾਣਕਾਰੀ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ SUBSCRIBE ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ।